Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਹਰਸਿਮਰਤ ਬਾਦਲ ਬਾਰੇ ਕੀਤੀ ਭਵਿੱਖਬਾਣੀ, ਗੁੱਸੇ 'ਚ ਵਿਰੋਧੀਆਂ ਤੇ ਲਾਏ ਰਗੜੇ। ਵਿਜੀਲੈਂਸ ਬਿਊਰੋ ਦੀ ਪੰਜਾਬ 'ਚ ਭ੍ਰਿਸ਼ਟਾਚਾਰ ਖਿਲਾਫ ਵੱਡੀ ਕਾਰਵਾਈ, ਜਾਅਲੀ ਕਾਗਜ਼ਾਂ ਰਾਹੀਂ ਬੈਂਕ ਤੋਂ 40 ਲੱਖ ਰੁਪਏ ਦਾ ਕਰਜ਼ਾ ਲੈਣ ਵਾਲੇ 7 ਲੋਕਾਂ ਵਿਰੁੱਧ ਮੁਕੱਦਮਾ ਦਰਜ। ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ, ਉਮੀਦਵਾਰ ਨੇ ਚੋਣ ਲੜਨ ਤੋਂ ਕੀਤਾ ਇਨਕਾਰ, ਟਿਕਟ ਦਿੱਤੀ ਵਾਪਸ। ਪੰਜਾਬ 'ਚ ਅੱਜ ਜਾਰੀ ਹੋਵੇਗਾ ਲੋਕ ਸਭਾ ਚੋਣ ਨੋਟੀਫਿਕੇਸ਼ਨ, ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਹੋਵੇਗੀ 14 ਮਈ। ਰਵਨੀਤ ਬਿੱਟੂ ਦੀ ਹਾਰ ਪੱਕੀ, ਰਾਜਾ ਵੜਿੰਗ ਨੇ ਕਰਤੀ ਭਵਿੱਖਬਾਣੀ। ਅੱਤ ਦੀ ਗਰਮੀ ਵਿਚਾਲੇ ਆਈ ਖੁਸ਼ਖਬਰੀ, ਇਹਨਾਂ ਸੂਬਿਆਂ ਵਿੱਚ 7 ਦਿਨਾਂ ਤੱਕ ਪਵੇਗਾ ਭਾਰੀ ਮੀਂਹ। ਪੰਜਾਬ 'ਚ ਚੋਣ ਪ੍ਰਚਾਰ ਕਰਨਗੇ ਸੁਨੀਤਾ ਕੇਜਰੀਵਾਲ, ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ 'ਚ ਇਸ ਦਿਨ ਹੋਵੇਗੀ ਰੈਲੀ, ਮੁੱਖ ਮੰਤਰੀ bhagwant mann ਵੀ ਕਰਨਗੇ ਸ਼ਿਰਕਤ। ਪੰਜਾਬ ਦੇ ਮੁੱਖ ਮੰਤਰੀ bhagwant mann ਸੁਨਾਮ ਅਨਾਜ ਮੰਡੀ ਵਿੱਚ ਪਹੁੰਚੇ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਦੇ ਬਠਿੰਡਾ 'ਚ ਅਕਾਲੀ ਦਲ ਦੀ ਉਮੀਦਵਾਰ ਬੀਬੀ ਦੀ ਵੀ ਜ਼ਮਾਨਤ ਜ਼ਬਤ ਹੋਵੇਗੀ। ਜਦੋਂ ਬਾਦਲਾਂ ਦੇ ਟੱਬਰ ਦੇ ਸਾਰੇ ਹਾਰ ਗਏ, ਇਕੱਲੀ ਇਹੀ ਰਹਿ ਗਈ ਸੀ। 4 ਜੂਨ ਨੂੰ ਇਸ ਦਾ ਵੀ ਫੈਸਲਾ ਹੋ ਜਾਵੇਗਾ। ਟੱਬਰ ਵਿੱਚ ਇੱਕ ਦੂਜੇ ਨੂੰ ਇਹ ਕਹਿ ਨਹੀਂ ਸਕਣਗੇ ਕਿਉਂਕਿ ਪਹਿਲਾਂ ਸਾਰੇ ਹੀ ਹਾਰ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਕਦੇ ਖਜ਼ਾਨਾ ਖਾਲੀ ਨਹੀਂ ਹੋਇਆ, ਜਦਕਿ ਪਹਿਲਾਂ ਵਾਲੇ ਖਜ਼ਾਨਾ ਖਾਲੀ ਦਾ ਬਿਆਨ ਦਿੰਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਜਿਸ ਦਾ ਉਹਨਾਂ ਵੱਲੋਂ ਪਲਾਨ ਬਣਾ ਕੇ ਕੰਮ ਕੀਤਾ ਜਾ ਰਿਹਾ ਹੈ। ਸੀਐਮ ਮਾਨ ਨੇ ਕਿਹਾ ਕਿ ਇੱਥੇ ਤਾਂ ਬਿਜਲੀ ਦਿਨ ਰਾਤ ਆ ਰਹੀ ਹੈ। ਇਸ ਦੇ ਨਾਲ ਹੀ ਸੀਐਮ bhagwant mann ਨੇ ਕਿਹਾ ਕਿ ਮੈਂ ਢਾਬਿਆਂ, ਰੇਤ ਦੀਆਂ ਖੱਡਾਂ ਦੇ ਵਿੱਚ ਹਿੱਸਾ ਨਹੀਂ ਪਾਣਾ, ਮੈਂ ਤਾਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖ ਸੁੱਖ ਵਿੱਚ ਹਿੱਸਾ ਪਾਣਾ ਹੈ। ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਬਾਰੇ ਬੋਲਦਿਆਂ ਕਿਹਾ ਕਿ ਇਹ 6 ਪਾਰਟੀਆਂ ਬਦਲ ਚੁੱਕਿਆ ਹੈ, ਇਸ ਨੂੰ ਜ਼ਿਲ੍ਹਾ ਸੰਗਰੂਰ ਦੇ 10 ਪਿੰਡਾਂ ਤੱਕ ਦਾ ਨਾਮ ਨਹੀਂ ਪਤਾ। ਉਹਨਾਂ ਕਿਹਾ ਕਿ ਇਹ ਬਿਨਾਂ ਨੈਵੀਗੇਸ਼ਨ ਦੇ ਪਿੰਡਾਂ ਤੋਂ ਸੰਗਰੂਰ ਪਹੁੰਚੇ ਤਾਂ ਇਸ ਨੂੰ ਮੰਨ ਜਾਵਾਂ, ਇਸ ਨੂੰ ਤਾਂ ਰਸਤੇ ਹੀ ਨਹੀਂ ਪਤਾ। ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਮੁਹਿੰਮ ਦੌਰਾਨ ਮਾਲ ਵਿਭਾਗ ਦੇ ਰਿਕਾਰਡ ਵਿੱਚ ਫੇਰਬਦਲ ਕਰਕੇ ਜਾਅਲੀ ਜਮਾਬੰਦੀਆਂ ਦੇ ਆਧਾਰ ਉੱਪਰ HDFC bank ਤੋਂ 40 ਲੱਖ ਰੁਪਏ ਦਾ ਖੇਤੀਬਾੜੀ ਹੱਦ ਕਰਜ਼ਾ ਹਾਸਲ ਕਰਨ ਖਿਲਾਫ 7 ਵਿਅਕਤੀਆਂ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਅਧੀਨ ਮੁਕੱਦਮਾ ਦਰਜ ਕਰਕੇ ਉਹਨਾਂ ਮੁਲਜ਼ਮਾਂ ਵਿੱਚੋਂ 3 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਮੁਕੱਦਮੇ ਦੀ ਹੋਰ ਜਾਂਚ ਜਾਰੀ ਹੈ। ਇਸ ਦੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਸ ਕੇਸ ਵਿੱਚ ਨਵਦੀਪ ਸਿੰਘ ਵਾਸੀ ਪਿੰਡ ਕੋਹਰ ਸਿੰਘ ਵਾਲਾ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ, ਵਿਨੋਦ ਕੁਮਾਰ, ਅਮਰਜੀਤ ਸਿੰਘ ਦੋਵੇਂ ਮਾਲ ਪਟਵਾਰੀ ਹਲਕਾ ਬਹਾਦਰ ਕੇ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ, ਜੋਗਿੰਦਰ ਸਿੰਘ ਉਰਫ ਬਿੱਟੂ ਸਹਾਇਕ ਮਾਲ ਪਟਵਾਰੀ, Parminder Singh, Kulwinder Singh relationship manager HDFC bank branch Guru Har Sarai, Jawan Davinder Singh ਪੁੱਤਰ ਪਿੰਡ ਕੋਹਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹਨਾਂ ਮੁਲਜ਼ਮਾਂ ਵਿੱਚੋਂ ਜੋਗਿੰਦਰ ਸਿੰਘ ਉਰਫ ਬਿੱਟੂ, ਅਮਰਜੀਤ ਸਿੰਘ ਮਾਲ ਪਟਵਾਰੀ ਅਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਗਾਮੀ ਲੋਕ ਸਭਾ ਚੋਣਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਪਾਰਟੀ ਦੇ ਚੰਡੀਗੜ੍ਹ ਤੋਂ ਉਮੀਦਵਾਰ ਹਰਦੀਪ ਸਿੰਘ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਪਾਰਟੀ ਵੱਲੋਂ ਚੰਡੀਗੜ੍ਹ ਤੋਂ ਦਿੱਤੀ ਗਈ ਲੋਕ ਸਭਾ ਟਿਕਟ ਵੀ ਵਾਪਿਸ ਕਰ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਕਿਸੇ ਵੀ ਹੋਰ ਪਾਰਟੀ ਵੱਲੋਂ ਚੋਣ ਨਹੀਂ ਲੜਨਗੇ, ਨਾ ਹੀ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਹੋਣਗੇ। ਪੰਜਾਬ, ਹਿਮਾਚਲ, ਚੰਡੀਗੜ੍ਹ ਵਿੱਚ ਲੋਕ ਸਭਾ ਚੋਣਾਂ 2024 ਦਾ ਗਜ਼ਟ ਨੋਟੀਫਿਕੇਸ਼ਨ ਅੱਜ ਜਾਰੀ ਹੋਵੇਗਾ। 7 ਮਈ ਯਾਨੀ ਅੱਜ ਤੋਂ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋਵੇਗੀ। 14 ਮਈ ਤੱਕ ਉਮੀਦਵਾਰ ਆਪਣੀ ਨਾਮਜ਼ਦਗੀ ਭਰ ਸਕਣਗੇ। ਚੋਣ ਕਮਿਸ਼ਨ ਨੇ ਇਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਦੋ ਸੂਬਿਆਂ ਤੇ ਕੇਂਦਰ ਸ਼ਾਸਿਤ ਸੂਬਿਆਂ ਵਿੱਚ ਲੋਕ ਸਭਾ ਚੋਣਾਂ ਦੀ ਗਜ਼ਟ ਨੋਟੀਫਿਕੇਸ਼ਨ ਜਾਰੀ ਹੋਣ ਦੇ ਨਾਲ ਹੀ ਮਾਹੌਲ ਗਰਮਾਉਣ ਲੱਗੇਗਾ। ਚੋਣ ਕਮਿਸ਼ਨ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਿਕ ਦੇਸ਼ ਵਿੱਚ ਚੋਣ ਜਾਬਤਾ 16 ਮਾਰਚ ਤੋਂ ਲਾਗੂ ਹੋ ਗਿਆ ਸੀ। ਜਾਰੀ ਸ਼ਡਿਊਲ ਮੁਤਾਬਿਕ ਗਜ਼ਟ ਨੋਟੀਫਿਕੇਸ਼ਨ 7 ਮਈ ਨੂੰ ਜਾਰੀ ਕੀਤਾ ਜਾਣਾ ਹੈ। ਇਸ ਦੇ ਬਾਅਦ ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਵਿੱਚ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਨਾਮਜ਼ਦਗੀ ਭਰਨ ਦੀ ਆਖਰੀ ਤਰੀਕ 14 ਮਈ ਹੈ। 15 ਮਈ ਨੂੰ ਨਾਮਜ਼ਦਗੀ ਦੀ ਪੜਤਾਲ ਕੀਤੀ ਜਾਵੇਗੀ। ਰੱਦ ਹੋਣ ਤੋਂ ਬਾਅਦ ਬਾਕੀ ਰਹਿੰਦੇ ਉਮੀਦਵਾਰ 17 ਮਈ ਤੱਕ ਆਪਣੇ ਨਾਮ ਵਾਪਸ ਲੈ ਸਕਦੇ ਹਨ। ਪੰਜਾਬ, ਚੰਡੀਗੜ੍ਹ ਤੇ ਹਿਮਾਚਲ ਵਿੱਚ VOTING ਇਕੱਠੇ ਆਖਰੀ ਪੜਾਅ ਵਿੱਚ ਨਿਰਧਾਰਤ ਕੀਤੀ ਗਈ ਹੈ। 17 ਮਈ ਨੂੰ ਨਾਮਜ਼ਦਗੀ ਵਾਪਸ ਲੈਣ ਦੀ ਪ੍ਰਕਿਰਿਆ ਪੂਰੀ ਹੋਣ ਦੇ 2 ਹਫ਼ਤਿਆਂ ਬਾਅਦ 1 ਜੂਨ ਨੂੰ VOTING ਹੋਵੇਗੀ, ਜਿਸ ਦੇ 3 ਦਿਨਾਂ ਬਾਅਦ 4 ਜੂਨ ਨੂੰ ਵੋਟਾਂ ਦੀ ਗਿਣਤੀ ਕੀਤੀ ਜਾਣੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ ਰਾਜਾ ਵੜਿੰਗ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਆਪਣੀ ਸੀਟ ਹਾਰ ਰਹੇ ਹਨ, ਜਿਸ ਕਾਰਨ ਭਾਜਪਾ ਉਹਨਾਂ ਦੀ ਸੀਟ ਬਦਲਣ ਤੇ ਵਿਚਾਰ ਕਰ ਰਹੀ ਹੈ। ਤਾਜ਼ਾ ਸਰਵੇਖਣ ਵਿੱਚ ਬਿੱਟੂ ਚੌਥੇ ਸਥਾਨ ਤੇ ਆਉਂਦੇ ਨਜ਼ਰ ਆ ਰਹੇ ਹਨ। ਹੋਰ ਤਾਂ ਹੋਰ ਭਾਜਪਾ ਦੇ ਆਪਣੇ ਸਰਵੇਖਣ ਨੇ ਉਹਨਾਂ ਨੂੰ ਲੁਧਿਆਣਾ ਦੀ ਲੜਾਈ 'ਚੋਂ ਪੂਰੀ ਤਰ੍ਹਾਂ ਬਾਹਰ ਕਰ ਦਿੱਤਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਬਿੱਟੂ ਹੀ ਨਹੀਂ, ਭਾਵੇਂ ਭਾਜਪਾ ਕਿਸੇ ਹੋਰ ਨੂੰ ਵੀ ਮੈਦਾਨ ਵਿੱਚ ਉਤਾਰਦੀ ਹੈ, ਉਹ ਨਾ ਸਿਰਫ ਚੌਥੇ ਜਾਂ ਪੰਜਵੇਂ ਸਥਾਨ ਤੇ ਰਹੇਗਾ, ਬਲਕਿ ਆਪਣੀ ਜ਼ਮਾਨਤ ਵੀ ਗੁਆ ਬੈਠੇਗਾ। ਉੱਤਰੀ ਭਾਰਤ ਸਮੇਤ ਦੇਸ਼ ਭਰ ਵਿੱਚ ਚੱਲ ਰਹੀ ਹੀਟ ਵੇਵ ਦਰਮਿਆਨ ਖੁਸ਼ਖਬਰੀ ਆਈ ਹੈ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਯੂਪੀ ਸਮੇਤ ਕਈ ਰਾਜਾਂ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਇਸ ਨਾਲ ਗਰਮੀ ਤੋਂ ਰਾਹਤ ਮਿਲੇਗੀ। ਮੌਸਮ ਵਿਭਾਗ ਨੇ ਕਿਹਾ ਕਿ ਪੂਰਬੀ ਭਾਰਤ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਉਸ ਤੋਂ ਬਾਅਦ ਇਸ ਵਿੱਚ ਕਮੀ ਆ ਸਕਦੀ ਹੈ। ਇਸ ਦੇ ਨਾਲ ਹੀ ਉੱਤਰੀ ਪੂਰਬੀ ਰਾਜਾਂ ਦੇ ਕਈ ਇਲਾਕਿਆਂ ਵਿੱਚ 7 ਮਈ ਤੱਕ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਕਾਰਨ 9 ਤੋਂ 11 ਮਈ ਤੱਕ ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਪੂਰਬੀ ਰਾਜਸਥਾਨ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਇਸ ਦੇ ਨਾਲ ਹੀ ਜੰਮੂ ਕਸ਼ਮੀਰ ਅਤੇ ਲੱਦਾਖ ਵਿੱਚ ਅੱਜ ਤੋਂ 8 ਮਈ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਯੂਪੀ ਵਿੱਚ 5 ਦਿਨਾਂ ਤੱਕ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਪੰਜਾਬ ਦਾ ਦੌਰਾ ਕਰਨ ਲਈ ਆ ਰਹੇ ਹਨ। ਸੁਨੀਤਾ ਕੇਜਰੀਵਾਲ ਪੰਜਾਬ ਦੇ 3 ਲੋਕ ਸਭਾ ਹਲਕਿਆਂ ਵਿੱਚ ਰੈਲੀਆਂ ਕਰਨਗੇ। ਉਹ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਵਿੱਚ ਚੋਣ ਬਿਗਲ ਵਜਾਉਣਗੇ। ਇਸ ਲਈ ਪ੍ਰੋਗਰਾਮ ਤਿਆਰ ਕੀਤਾ ਜਾ ਰਿਹਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਸੁਨੀਤਾ ਕੇਜਰੀਵਾਲ 9 ਤੇ 10 ਮਈ ਨੂੰ ਪੰਜਾਬ ਆ ਸਕਦੇ ਹਨ। ਅਜੇ ਤੱਕ ਇਸ ਤੇ ਆਖਰੀ ਫੈਸਲਾ ਨਹੀਂ ਹੋਇਆ, ਪਰ ਜਲਦ ਹੀ ਪਾਰਟੀ ਇਸ ਤੇ ਫੈਸਲਾ ਲੈ ਕੇ ਮੋਹਰ ਲਗਾਏਗੀ। ਆਮ ਆਦਮੀ ਪਾਰਟੀ ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੇ ਚੋਣ ਲੜ ਰਹੀ ਹੈ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਭਾਵੇਂ ਹੀ ਜੇਲ੍ਹ ਵਿੱਚ ਬੰਦ ਹਨ, ਪਰ ਸਾਰੀ ਚੋਣ ਰਣਨੀਤੀ ਉਹੀ ਜੇਲ੍ਹ ਤੋਂ ਤਿਆਰ ਕਰ ਰਹੇ ਹਨ ਅਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਅੱਜ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਸਕਦੀ ਹੈ। ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਜਸਪਿੰਦਰਬੀਰ ਸਿੰਘ ਚਾਹਲ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਹਨ। ਉਹਨਾਂ ਨੇ ਇਹ ਸ਼ਮੂਲੀਅਤ ਮੁੱਖ ਮੰਤਰੀ bhagwant mann ਦੀ ਮੌਜੂਦਗੀ ਵਿੱਚ ਕੀਤੀ ਹੈ। ਮੁੱਖ ਮੰਤਰੀ ਨੇ ਪਾਰਟੀ ਵਿੱਚ ਉਹਨਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਇਸ ਨਾਲ ਪਾਰਟੀ ਨੂੰ ਹੋਰ ਬਲ ਮਿਲੇਗਾ ਤੇ ਪਾਰਟੀ ਮਾਲਵਾ ਖੇਤਰ ਵਿੱਚ ਪਹਿਲਾਂ ਨਾਲੋਂ ਵੀ ਵੱਧ ਤਕੜੀ ਹੋਵੇਗੀ। ਉਹਨਾਂ ਦੀ ਇਹ ਸ਼ਮੂਲੀਅਤ ਚੰਡੀਗੜ੍ਹ ਵਿਖੇ ਹੋਈ ਅਤੇ ਇਸ ਦੀ ਜਾਣਕਾਰੀ ਆਪ ਵੱਲੋਂ ਟਵੀਟ ਕਰਕੇ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਆਪਣਾ ਲਿਖਤੀ ਅਸਤੀਫਾ ਪਾਰਟੀ ਦੇ ਯੂਥ ਕਾਂਗਰਸ ਦੇ ਸੂਬਾ ਪ੍ਰਧਾਨ ਮੋਹਿਤ ਮੋਹਿੰਦਰ ਨੂੰ ਭੇਜ ਕੇ ਦਿੱਤਾ ਸੀ।
ਆਮ ਤੌਰ ਤੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਹੁੰਦਾ ਨਾ, ਵੀ ਫਲਾਨੇ ਲੀਡਰ ਨੇ ਆਪਣੇ ਕਰ ਕਮਲਾਂ ਨਾਲ ਫੀਤਾ ਕੱਟ ਕੇ ਉਦਘਾਟਨ ਕੀਤਾ। ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ, ਜੇਸੀਬੀ ਦਾ ਕਲੱਚ ਛੱਡ ਕੇ। ਸੁੱਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਹੈ। ਉਹ ਵੀਰੋ ਕਮਾਲ ਹੈ, 7 ਸਟਾਰ ਹੋਟਲ ਹੈ, ਉਹਦੀ 10-15 ਸਾਲ ਵਾਸਤੇ ਬਿਜਲੀ ਫ੍ਰੀ, ਉਹਦਾ ਟੈਕਸ ਫ੍ਰੀ। ਵੀ ਆਮ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ, ਇੱਕ ਹੋਟਲ ਨੂੰ ਤੂੰ 10 ਸਾਲ ਵਾਸਤੇ ਬਿਜਲੀ ਫ੍ਰੀ, ਟੈਕਸ ਫ੍ਰੀ। ਕਿਉਂ ਬਈ? ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਬਈ? 7 ਲੱਖ ਰੁਪਏ ਦਾ ਤਾਂ ਨਾਰਮਲ ਕਮਰਾ ਮਿਲਦਾ ਇੱਕ ਰਾਤ ਵਾਸਤੇ। ਜੇ ਦੂਜਾ ਵੱਡਾ ਕਮਰਾ ਲੈਣਾ, ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ, ਉਹ 15 ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ। ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ। ਸਕੂਲ ਬਣਾਵਾਂਗੇ ਉਹਦਾ, ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਉਦੋਂ ਪਤਾ ਲੱਗੂ ਇਹਨਾਂ ਨੂੰ। ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ ਤੁਸੀਂ ਸੁੱਖ ਵਿਲਾਸ, ਤੁਸੀਂ ਪਾਲੇ ਸਿਸਮਾ ਮਹਿਲ ਪਾਲੇ, ਤੇ ਲੋਕਾਂ ਦੇ ਚਾਰ ਖਾਣ ਨਹੀਂ ਛੱਤੇ ਜਾਂਦੇ ਲੋਕਾਂ ਤੋਂ। ਸਾਨੂੰ ਮਲੰਗ ਕਹਿੰਦੇ ਹੋ ਤੁਸੀਂ, ਆਪ ਰਜਵਾੜੇ ਬਣ ਗਏ ਤੁਸੀਂ।
ਸੋ ਵੀਰੋ, ਗੁੱਸਾ ਬਹੁਤ ਹੈ। ਹੁਣ ਸੁਖਬੀਰ ਬਾਦਲ ਕਹਿੰਦਾ ਅਸੀਂ ਕਿਸਾਨ ਹੁੰਨੇ ਆ। ਕਹਿੰਦਾ ਲੈ ਤੁਸੀਂ ਕਦੋਂ ਕਦੇ ਕਿਸਾਨ ਹੋ ਵੀ? ਫਿਰ ਬੱਸਾਂ ਕਿਹਦੀਆਂ ਨੇ ਉਹ? ਫਿਰ ਹੋਟਲ ਕਿਹਦੇ ਨੇ? ਜਦੋਂ ਕਿਸਾਨਾਂ ਦਾ ਜ਼ੋਰ ਹੋ ਗਿਆ ਕਹਿੰਦੇ ਕਿਸਾਨ ਹੁੰਨੇ ਆ। ਉਹ ਗੱਲ ਹੋ ਗਈ, ਬੱਸ ਘੇਰ ਲਈ ਡਾਕੂਆਂ ਨੇ, ਸਾਰੀ ਬੱਸ ਲੁੱਟ ਲਈ। ਲੁੱਟ ਕੇ ਡਾਕੂਆਂ ਸਰਦਾਰ ਕਹਿੰਦਾ ਲਾਈਨ 'ਚ ਖੜਾ ਕੇ ਇਕੱਲੇ ਇਕੱਲੇ ਨੂੰ ਨਾਂ ਪੁੱਛ ਕੇ ਗੋਲੀ ਮਾਰੀ ਚੱਲੋ। ਪਹਿਲੇ ਬੰਦੇ ਨੂੰ ਪੁੱਛਿਆ, ਕਹਿੰਦਾ ਕੀ ਨਾਂ ਹੈ? ਉਹ ਕਹਿੰਦਾ ਰਕੇਸ਼ ਕੁਮਾਰ, ਠੜਾਕ ਗੋਲੀ ਮਾਰਤੀ। ਦੂਜੇ ਬੰਦੇ ਨੂੰ ਪੁੱਛਿਆ ਕੀ ਨਾਂ ਹੈ? ਕਹਿੰਦਾ ਬਲਦੇਵ ਸਿੰਘ, ਫੜਾਕ ਗੋਲੀ ਮਾਰਤੀ। ਤੀਜੀ ਕੋਈ ਲੇਡੀ ਸੀ, ਮਾਤਾ ਸੀ ਬਜ਼ੁਰਗ, ਕੀ ਨਾਂ ਹੈ ਮਾਤਾ? ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਦਾ ਸਰਦਾਰ ਕਹਿੰਦਾ ਨਾ ਗੋਲੀ ਨਾ ਮਾਰਿਓ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਇਹਦਾ ਨਾਂ ਸੁਣ ਕੇ ਨਾ ਮੈਨੂੰ ਬਹੁਤ ਮਮਤਾ ਜਾਗੀ ਹੈ, ਕਿਆ ਮੈਨੂੰ ਪਿਆਰ ਕਰਦੀ, ਛੱਡ ਦਿਓ ਇਹਨੂੰ, ਮਾਫ ਕਰ ਦਿਓ। ਅੱਗੇ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਕਹਿੰਦਾ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਸੁਖਬੀਰ ਹੈ ਜੀ, ਉਹ ਪਿੰਡ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਸਾਰੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ। ਸੋ ਇਹ ਉਹ ਨੇ, ਇਹ ਟਾਈਮ ਤੇ ਪੁਸ਼ਪਾ ਦੇਵੀ ਬਣ ਜਾਂਦੇ ਨੇ, ਜਿਨ੍ਹਾਂ ਦਾ ਜ਼ੋਰ ਹੋਵੇ ਉਹਨਾਂ ਨਾਲ ਰਲ ਜਾਂਦੇ ਨੇ। ਆ ਕੈਪਟਨ ਅਮਰਿੰਦਰ ਕੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਤਾਂ ਭਾਜਪਾ ਨਾਲ। ਕਦੇ ਲੋਕਾਂ ਨਾਲ ਖੜੇ ਆ ਇਹ? ਲੋਕਾਂ ਨਾਲ ਖੜੇ ਕਦੇ?
ਪਿਛਲੇ 3 ਸਾਲਾਂ ਦੇ ਅੰਦਰ ਝਾੜੂ ਵਾਲਿਆਂ ਨੇ ਪੰਜਾਬ ਬਰਬਾਦ ਕਰ ਦਿੱਤਾ। ਇੱਕ ਐਜਾ ਸ਼ਰਾਬੀ ਨਸ਼ੇੜੀ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਜਿਹਨੇ ਪੰਜਾਬ ਦੇ ਵਾਸਤੇ ਕਰਨਾ ਕੀ ਸੀ, ਉਹ ਆਪਣੇ ਕਰੋੜਾਂ ਰੁਪਏ ਖਰਚ ਕੇ ਕੇਜਰੀਵਾਲ ਨੂੰ ਤਗੜਾ ਕਰਨ ਵਾਸਤੇ ਪੂਰੇ ਦੇਸ਼ ਵਿੱਚ ਪੰਜਾਬ ਦਾ ਖਜ਼ਾਨਾ ਖੋਈ ਜਾਂਦਾ ਹੈ। ਹੁਣ ਵੀ ਮੈਂ ਕਹਿਣਾ ਚਾਹਣਾ ਹੈ ਤੇ ਇਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। bhagwant mann ਨੇ ਜਿੰਨੇ ਆਪਣੇ ਰੀਅਲ ਏਸਟੇਟ ਤੇ ਬਿਲਡਰ ਹੈ, ਉਹਨਾਂ ਤੋਂ 5-5 ਕਰੋੜ ਰੁਪਈਆ ਮੰਗਿਆ ਇਸ ਇਲੈਕਸ਼ਨ ਵਾਸਤੇ। ਤੁਸੀਂ ਦੇਖ ਲਓ, ਤਕਰੀਬਨ ਇਹਨਾਂ ਨੇ 100-150 ਬੰਦੇ ਦੀ ਲਿਸਟ ਬਣਾ ਕੇ ਇਹਨਾਂ ਨੇ ਕਰਾਈ ਹੈ। ਆ ਮੈਨੂੰ ਲੱਗਦਾ 200-300 ਕਰੋੜ ਰੁਪਈਆ ਇਕੱਠਾ ਐਕਸਟੋਰਸ਼ਨ ਕਰ ਰਹੇ ਹੈ। ਪੰਜਾਬ ਦੇ ਰੀਅਲ ਏਸਟੇਟ ਤੇ ਬਿਲਡਰ ਲੌਬੀ ਤੋਂ ਐਕਸਟੋਰਸ਼ਨ ਤੇ ਲੱਗੇ ਹੈ। ਉਹਨਾਂ ਨੂੰ ਕਿਹਾ ਜੇ ਤੁਸੀਂ ਪੈਸਾ ਨਹੀਂ ਦੋਗੇ 5 ਕਰੋੜ ਰੁਪਈਆ ਮੈਨੂੰ, ਨਹੀਂ ਤਾਂ ਫਿਰ ਮੈਂ ਤੁਹਾਡੇ ਸਾਰੇ ਲਾਇਸੈਂਸ ਕੈਂਸਲ ਕਰੂੰਗਾ, ਵਿਜੀਲੈਂਸ ਇਨਕੁਆਇਰੀ ਕਰੂੰਗਾ। ਆਹ ਜਿਹੜੀ ਪਾਰਟੀ ਹੈ ਐਕਸਟੋਰਸ਼ਨਿਸਟ ਹੈ, ਆਹ ਤਾਂ ਇੱਥੇ ਲੁੱਟਣ ਵਾਸਤੇ ਆਈ ਹੈ। ਤੇ ਪਿਛਲੇ 3 ਸਾਲਾਂ 'ਚ ਸਣੇ ਉਹਦੀ ਧਰਮ ਪਤਨੀ ਤੋਂ ਲੈ ਕੇ ਸਾਰਾ ਪਰਿਵਾਰ ਇੱਕੋ ਹੀ ਮਿਸ਼ਨ ਤੇ ਹੈ ਕਿ ਪੈਸੇ ਇਕੱਠੇ ਕਰ ਲਓ, ਪੈਸੇ ਇਕੱਠੇ ਕਰ ਲਓ। ਸੋ ਜਿਹੜਾ ਮੁੱਖ ਮੰਤਰੀ ਆਪ ਹੀ ਇਹ ਆਪਣੇ ਘਰ ਨੂੰ ਲੁੱਟਣ ਲੱਗ ਜੇ, ਉਹ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਮੈਂ ਇੱਕ ਵਾਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਆਪਾਂ ਪੰਜਾਬ ਬੁਲਾਈਏ, ਤਾਂ ਹੀ ਪੰਜਾਬ ਅੱਗੇ ਵਧੂਗਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਉਲਟਾ ਤੁਹਾਡੇ ਤੇ ਦੋਸ਼ ਲਾਉਂਦੇ ਰਹੇ ਆ ਜੀ।
ਹਾਂਜੀ,
ਸਰ, ਕਾਂਗਰਸ ਤੋਂ ਬਾਅਦ ਹੁਣ ਅਕਾਲੀ ਦਲ ਵਾਲੇ ਲੀਡਰਾਂ ਨੂੰ ਆਮ ਆਦਮੀ ਪਾਰਟੀ ਸ਼ਾਮਿਲ ਹੁੰਦੇ ਦੇਖਿਆ ਜਾ ਰਿਹਾ। ਤੁਸੀਂ ਕਿਵੇਂ ਦੇਖਦੇ ਹੋ? ਕਈ ਪਾਰਟੀ ਚ ਅੰਮ੍ਰਿਤਸਰ ਤੋਂ
ਮੈਂ ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ, ਦੇਖੋ ਆ ਜਿਹੜਾ ਮੌਸਮ ਹੈ ਨਾ, ਇੱਥੇ ਜਿਹੜੇ ਫਿਕਲ ਮਾਈਂਡਡ, ਜਿਹੜੇ ਜੜ੍ਹਾਂ ਮਜ਼ਬੂਤ ਨਹੀਂ ਜਿਨ੍ਹਾਂ ਦੀਆਂ, ਉਹ ਉੜਦੇ ਫਿਰਦੇ ਰਹਿੰਦੇ ਹੁੰਦੇ ਆ। ਜਿਨ੍ਹਾਂ ਦੀਆਂ ਜੜ੍ਹਾਂ ਮਜ਼ਬੂਤ ਹੈ, ਜਿਨ੍ਹਾਂ ਦਾ ਕੈਰੈਕਟਰ ਹੈ, ਜਿਨ੍ਹਾਂ ਦੀ ਆਪਣੀ ਪਾਰਟੀ ਪ੍ਰਤੀ ਲਾਇਲਟੀ ਹੈ, ਲੋਕਾਂ ਪ੍ਰਤੀ ਲਾਇਲਟੀ ਹੈ, ਉਹ ਕਿਤੇ ਨਹੀਂ ਬਦਲਦੇ ਹੁੰਦੇ। ਆਹ ਤਾਂ ਜਿਹੜੇ ਫਿਕਲ ਮਾਈਂਡਡ ਬੰਦੇ ਹੀ ਉੜਦੇ ਫਿਰਦੇ ਰਹਿੰਦੇ ਆ।
ਸਰ, ਫਿਰ ਐਸਜੀਪੀਸੀ ਇੱਕ ਬਹੁਤ ਵੱਡੀ ਸੰਸਥਾ ਹੈਗੀ ਵਰਲਡ ਵਾਈਡ ਦੀ, ਉਹਦੇ ਉੱਪਰ ਇੱਕ ਐਲੀਗੇਸ਼ਨ ਤੁਹਾਡੀ ਜਿਹੜੇ ਤੁਹਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਨੇ ਲਾਇਆ।
ਯਾਰ, ਮੈਂ ਉਹਦੇ ਬਾਰੇ ਵਿੱਚ ਜਾਣਾ ਨਹੀਂ ਚਾਹੁੰਦਾ। ਜਿਹੜਾ ਸਿੱਖ ਆਪਣੀ ਕੌਮ ਦੀ ਜਥੇਬੰਦੀ ਉੱਤੇ ਐਲੀਗੇਸ਼ਨ ਲਾਊਗਾ, ਉਹਦੇ ਸਿੱਖੀ ਦੇ ਕੈਰੈਕਟਰ ਤੇ ਉਹਦਾ ਪਤਾ ਲੱਗ ਜਾਂਦਾ ਕਿਹੋ ਜਿਹਾ ਬੰਦਾ ਹੈ।
Thank you. 13-0 ਦਾ ਫਰਕ ਕਿੰਨਾ ਪਏਗਾ?
ਆਹ ਸੁਣ ਲਓ ਜੀ।
ਜਿਹੜਾ bhagwant mann ਨੇ ਕਿਹਾ ਕਿ 13-0 ਮਿਸ਼ਨ ਆਪਾਂ ਕਰਾਂਗੇ, ਤੁਸੀਂ ਕੀ ਕਹਿਣਾ ਚਾਹੋਗੇ? ਕਿੰਨਾ
ਨਹੀਂ, ਮਿਸ਼ਨ ਉਹਦਾ ਪੂਰਾ ਹੋ ਜਾਊਗਾ, ਉਹਨਾਂ ਨੂੰ ਜ਼ੀਰੋ ਆ ਜਾਣਗੇ।
ਉਹਨਾਂ ਜ਼ੀਰੋ।
ਮੈਨੂੰ ਕਿਸੇ ਇੱਕ ਕਾਂਗਰਸੀ ਦਾ ਨਾਮ ਦੱਸੋ ਤੁਸੀਂ। ਵੇਖੋ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਰਾਜਾ ਵੜਿੰਗ ਜੀ ਨੇ 10 ਸਾਲ, ਮਗਰਲੇ 12 ਸਾਲ ਇੰਨਾ ਕੰਮ ਕੀਤਾ। ਬਿੱਟੂ ਬਾਈ ਨੂੰ ਆਖੋ ਕਿ ਮੈਨੂੰ ਇੱਕ ਚੀਜ਼ ਦੱਸ ਦਿਓ ਜੋ ਤੁਸੀਂ ਲੁਧਿਆਣੇ ਵਾਸਤੇ ਕੀਤੀ ਹੈ। ਮੈਂ ਮੰਗਦੀ ਨਹੀਂ ਕੁਛ, ਮੈਂ ਕਹਿੰਦੀ ਨਹੀਂ। ਤੁਸੀਂ 10 ਸਾਲ ਪਾਰਲੀਮੈਂਟ 'ਚ ਗਏ ਹੋ, ਕੀ ਤੁਸੀਂ 5 ਵਾਰ ਉੱਠ ਕੇ ਲੁਧਿਆਣੇ ਦਾ ਮੁੱਦਾ 10 ਸਾਲਾਂ 'ਚ ਚੱਕਿਆ? ਫੇਰ ਗੱਲ ਕਰੋ ਮੇਰੇ ਨਾਲ।
ਮੈਮ, ਬਿੱਟੂ ਜੀ ਦਾ ਇਹ ਕਹਿਣਾ ਹੈ ਕਿ ਮੈਨੂੰ ਕਾਂਗਰਸ ਪਾਰਟੀ 'ਚ ਕੰਮ ਕਰਨ ਦਿੱਤਾ ਨਹੀਂ ਜਾਂਦਾ ਸੀ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕਿਹੜੇ ਕੰਮ ਜਿਹੜਾ ਉਹਨਾਂ ਨੇ ਕਰਨੇ ਸੀ, ਉਹਨਾਂ ਨੇ ਕੀਤੇ ਨਹੀਂ ਜਾਂ ਉਹਨਾਂ ਨੂੰ ਕਰਨ ਨਹੀਂ ਦਿੱਤੇ ਗਏ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਹਾਂ ਕਿ ਸ਼ਾਇਦ ਬਿੱਟੂ ਬਾਈ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੀ ਬੋਲ ਰਹੇ ਹੈ। ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਇੱਕ ਹਲਕੇ ਦੇ ਜਾਂਦੇ ਹੋ, ਇੰਨੀ ਜ਼ਿੰਮੇਵਾਰੀ ਚੱਕ ਕੇ ਜਾਂਦੇ ਹੋ, 10 ਸਾਲ ਇੱਥੇ ਰਹਿੰਦੇ ਹੋ, ਰਾਜ ਭਾਗ ਮਾਣਦੇ ਹੋ, ਮਗਰੋਂ ਕਹਿੰਦੇ ਹੋ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਪਤਾ ਨਹੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ। ਉਹਨਾਂ ਦੇ ਕਿਹੜਾ ਹੱਥ ਬੰਨੇ ਸੀ? ਉਹਨਾਂ ਦੇ ਕਿਹੜਾ ਮੂੰਹ ਤੇ ਟੇਪ ਲੱਗੀ ਸੀ ਕਿ ਬੋਲ ਨਹੀਂ ਸੀ ਸਕਦੇ? ਪਾਰਲੀਮੈਂਟ 'ਚ ਜਾਂਦੇ ਸੀ, ਪਾਰਲੀਮੈਂਟ ਦੇ ਵਿੱਚ ਜਾ ਕੇ ਜੋ ਮੈਂਬਰ ਪਾਰਲੀਮੈਂਟ ਨੂੰ ਸੁਵਿਧਾਵਾਂ ਮਿਲਦੀਆਂ, ਕੋਠੀ, ਗੱਡੀਆਂ, ਸਿਕਿਉਰਿਟੀ, ਹੋਰ ਜਿੰਨੀਆਂ ਪਰਕਸ ਮਿਲਦੀਆਂ, ਉਹ ਤਾਂ ਸਾਰੀਆਂ ਬਿੱਟੂ ਬਾਈ ਨੂੰ ਪਤਾ ਸੀ ਤੇ ਕੰਮ ਕਰਨ ਦਾ ਨਹੀਂ ਸੀ ਪਤਾ। ਉਹ ਕਿਹਨੇ ਦੱਸਣਾ ਸੀ?
ਅਵਾਰਾ ਪਸ਼ੂਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਅਵਾਰਾ ਜਾਨਵਰ ਜਿਹੜੇ ਹੈਗੇ, ਕੁੱਤੇ ਕਹਿ ਦਿੰਦੇ, ਉਹਨਾਂ ਨੇ ਇੱਕ ਲੇਡੀਜ਼ ਤੇ ਹਮਲਾ ਕਰਤਾ, ਉਹਨਾਂ ਦੀ ਜਾਨ ਚਲੀ ਗਈ ਗੁਰਦਾਸਪੁਰ ਦੇ ਵਿੱਚ।
ਜੀ ਜੀ,
ਕਿਵੇਂ ਦੇਖਦੇ ਹੋ ਇਹਨੂੰ?
ਵੇਖੋ, ਗੱਲ ਇਹ ਹੈ ਕਿ ਡੌਗ ਸ਼ੈਲਟਰਸ ਬਣਨੇ ਚਾਹੀਦੇ ਹੈ। ਗਊਸ਼ਾਲਾ ਦੇ ਵਿੱਚ ਸਾਰੀਆਂ ਗਊਆਂ ਅਸੀਂ ਐਡਜਸਟ ਕਰ ਸਕਦੇ ਹਾਂ ਜੇ ਸਾਡੇ ਮੁਖੀ ਚਾਹਣ ਤਾਂ। ਅੱਜ ਸਰਕਾਰ ਦੇਸ਼ ਸੂਬੇ ਦੇ ਵਿੱਚ ਝਾੜੂ ਵਾਲਿਆਂ ਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਨੂੰ ਸਵਾਲ ਪੁੱਛੋ ਤੁਸੀਂ ਇਸ ਗੱਲ ਦਾ। Thank you very much.
ਦੇਖੋ, ਕੋਈ ਕਿਸਾਨ ਜਥੇਬੰਦੀ ਕਿਸੇ ਦੇ ਹੱਥਾਂ ਤੇ ਨਹੀਂ ਖੇਡ ਰਹੀ। ਜੋ ਕੁਝ ਮੋਦੀ ਸਾਹਿਬ ਨੇ 10 ਸਾਲਾਂ 'ਚ ਕੀਤਾ, ਜਾਖੜ ਸਾਹਿਬ, ਮੋਦੀ ਸਾਹਿਬ ਨੂੰ 10 ਮਿੰਟ ਦਾ ਟਾਈਮ ਵੀ ਨਹੀਂ ਮਿਲ ਸਕਿਆ ਪਿਛਲੇ 10 ਸਾਲਾਂ 'ਚ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣਨ ਵਾਸਤੇ। 11 ਮਹੀਨੇ ਲਗਾਤਾਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਵੀਰ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ। ਮੈਂ ਖੁਦ ਪੇਸ਼ਕਸ਼ ਕੀਤੀ ਜੋ ਰਾਜ ਸਭਾ ਦਾ ਮੈਂਬਰ ਸੀ ਕਿ ਆਓ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਣਾ।
ਅਸੀਂ ਹੋਰ ਵੀ ਐਮਪੀ ਜਾਂਦੇ ਹਾਂ, ਤੁਸੀਂ ਕਿਸਾਨ ਵੀਰਾਂ ਨੂੰ ਇੰਨੀ ਗੱਲ ਕਹਿ ਦਿਓ ਕਿ ਮੈਂ ਤੁਹਾਡੀ ਬਿਹਤਰੀ ਵਾਸਤੇ ਲਿਆਂਦੇ ਸੀ ਕਾਨੂੰਨ, ਜੇ ਤੁਹਾਨੂੰ ਨਹੀਂ ਪਸੰਦ ਮੈਂ ਵਾਪਸ ਲੈਣਾ। ਮੈਂ ਤੁਹਾਡੀ ਜੈ ਜੈਕਾਰ ਕਰਵਾਉਂਦੇ ਹਾਂ, ਆਓ ਤੁਹਾਡੇ, ਮੈਂ ਕਾਂਗਰਸ ਦਾ, ਤੁਹਾਡੇ ਹੱਕ ਨਾਅਰੇ ਲਵਾਉਂਦੇ। ਬਟ ਪ੍ਰਾਈਮ ਮਿਨਿਸਟਰ ਨੇ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਬਟ ਅਨਫੋਰਚੂਨੇਟ ਗੱਲ ਹੈ ਕਿ ਉਹੀ ਗੱਲ ਮੇਰੇ ਵਾਲੀ ਜਿਹੜੀ ਸੀ ਕਿ ਇਹ ਕਾਨੂੰਨ ਵਾਪਸ ਲਓ, ਮੈਂ ਉਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਮੈਨੂੰ ਦੱਸੋ ਤੁਹਾਨੂੰ ਕਾਹਲ ਕੀ, ਜੇ 72 ਸਾਲ ਦੇਸ਼ ਵੇਟ ਕਰ ਸਕਿਆ ਇਸ ਗੱਲ, ਤਾਂ ਹੁਣ ਵੇਟ ਕਰਨ ਚ ਕੀ ਹੈ? ਤੁਸੀਂ ਇਹ ਤੇ ਬਕਾਇਦਾ ਤੌਰ ਜਿਹੜੀ ਇੱਕ ਕਮੇਟੀ ਹੈ ਪਾਰਲੀਮੈਂਟ ਦੀ, ਤੁਸੀਂ ਉਹਨੂੰ ਘੱਲ ਦਿਓ। ਸਾਰੇ ਚੀਫ ਮਿਨਿਸਟਰ ਉੱਥੇ ਸਾਹਮਣੇ ਪੇਸ਼, ਸਿਲੈਕਟ ਕਮੇਟੀ ਦੇ ਸਾਹਮਣੇ ਸਾਰੇ ਚੀਫ ਮਿਨਿਸਟਰ ਕਿਸਾਨੀ ਸੂਬਿਆਂ ਦੇ ਪੇਸ਼ ਹੋਣ, ਸਾਰੇ ਐਮਪੀ ਪੇਸ਼ ਹੋਣ, ਸਾਰੀ ਕਿਸਾਨ ਜਥੇਬੰਦੀਆਂ ਪੇਸ਼ ਹੋਣ। ਤੁਸੀਂ ਸਾਰੇ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਦੀ ਗੱਲ ਸੁਣੋ, ਉਹਨਾਂ ਦਾ ਵਿਊ ਲਓ, ਜਿਹੜੀ ਚੀਜ਼ ਤੇ ਇਤਰਾਜ਼ ਉਹ ਬਾਹਰ ਕੱਢ ਦਿਓ। ਜੇ ਤੁਸੀਂ ਕਹਿ ਰਹੇ ਹੋ ਕਿਸਾਨਾਂ ਦੇ ਹੱਕ 'ਚ ਅਸੀਂ ਇਹ ਕਾਨੂੰਨ ਲਿਆਂਦੇ ਨੇ, ਤੇ ਕਿਸਾਨਾਂ ਨੂੰ ਜਿਹੜੇ ਕਾਨੂੰਨ ਮਨਜ਼ੂਰ ਨੇ ਉਹੀ ਲਓਗੇ ਨਾ। ਤੇ ਮੰਨਣ ਨੂੰ ਤਿਆਰ ਨਹੀਂ ਸੀ, ਫਿਰ ਵਾਪਸ ਲਏ। ਤੇ ਇਹ ਜਾਖੜ ਸਾਹਿਬ ਦੀ ਗੱਲ ਦਾ ਅਸੀਂ ਜਵਾਬ ਆਪ ਦੇ ਰਹੇ ਹਾਂ। ਜਾਖੜ ਸਾਹਿਬ, ਕਿਸਾਨ ਭਰਾ ਜਿਹੜੇ ਨੇ ਨਾ ਉਹ ਕਦੀ ਕਿਸੇ ਉਹਨਾਂ ਪਾਰਟੀ ਦੀ ਮਦਦ ਕੀਤੀ, ਉਹ ਬਕਾਇਦਾ ਤੌਰ ਆਪਣੇ ਹੱਕਾਂ ਵਾਸਤੇ ਲੜੇ ਨੇ। ਤੁਸੀਂ ਕਿਉਂਕਿ ਪ੍ਰਧਾਨ ਹੋ ਬੀਜੇਪੀ ਦੇ, ਫਰਜ਼ ਤੁਹਾਡਾ ਬਣਦਾ, ਤੁਸੀਂ ਵੀ ਕਹਿੰਦੇ ਹੋ ਮੈਂ ਕਿਸਾਨ ਦਾ ਲੜਕਾ, ਤੁਸੀਂ ਕੋਈ ਅਪੀਲ ਹੀ ਕਰ ਦਿੰਦੇ ਪ੍ਰਾਈਮ ਮਿਨਿਸਟਰ ਨੂੰ ਕੋਈ ਗੱਲ ਸੁਣਦੇ। ਜਦੋਂ ਤੁਸੀਂ ਆਪਣੇ ਅੱਖ ਤੇ ਕੰਨਾਂ ਬੰਦ ਕੀਤੇ ਨੇ ਤੇ ਫਿਰ ਕਿਸਾਨ ਭਰਾ ਤੇ ਕਿਸੇ ਨੇ ਵੀ ਕਿਤੇ ਵੀ ਵੇਖੋ, ਇੱਕ ਮੈਨੂੰ ਗੱਲ ਕਹਿਣੀ ਪਏਗੀ, ਕਿਸੇ ਕਿਸਾਨ ਜਥੇਬੰਦੀ ਨੇ ਲਾਅ ਐਂਡ ਆਰਡਰ ਆਪਣਾ ਲਾਅ ਆਪਣੇ ਹੱਥ 'ਚ ਨਹੀਂ ਲਿਆ। ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜਿੱਥੇ ਬੀਜੇਪੀ ਦਾ ਆਦਮੀ ਜਾਏਗਾ ਅਸੀਂ ਉਹਨੂੰ ਚੰਦ ਸਵਾਲ ਪੁੱਛਾਂਗੇ, ਸਵਾਲਾਂ ਦੇ ਜਵਾਬ। ਤੇ ਜੇ ਤੁਹਾਡੇ ਜਾਨ ਹੀ ਹੈ ਨਹੀਂ, ਜੇ ਤੁਹਾਡੇ ਵਿੱਚ ਨੈਤਿਕ ਤੌਰ ਤੇ ਤੁਹਾਡੇ ਕੋਲ ਜਾਨ ਹੈ ਨਹੀਂ ਉਹਨਾਂ ਜਵਾਬ ਦੇਣ ਵਾਸਤੇ, ਜਾਖੜ ਸਾਹਿਬ ਨੂੰ ਆਪ ਸੋਚਣਾ ਚਾਹੀਦਾ, ਤੁਹਾਡਾ ਵਤੀਰਾ ਹੀ ਜਿਹੜਾ ਐਂਟੀ ਪੰਜਾਬ ਤੇ ਐਂਟੀ ਕਿਸਾਨ।